ਦਾ ਪੁਰਸ਼ਾਰਥ, ਪਰਮ ਸ਼ਾਂਤੀ। ਬਾਬਾ ਕਹਿੰਦੇ ਨੇ, ਬੱਚੇ, ਤੁਸੀਂ ਇੱਕ ਆਤਮਾ ਹੋ, ਅਰਥਾਤ ਸੰਕਲਪ ਸ਼ਕਤੀ, ਅਰਥਾਤ ਐਨਰਜੀ ਦਾ ਪੁਆਇੰਟ, ਅਰਥਾਤ ਆਤਮਾ। ਇੱਕ ਪਾਸੇ ਤੁਸੀਂ ਥੋੜ੍ਹੀਆਂ ਜਿਹੀਆਂ ਆਤਮਾ ਹੋ, ਵਿਜੇ ਰਤਨ, ਜਿਨ੍ਹਾਂ ਨੂੰ ਬਾਪ ਤਿਆਰ ਕਰ ਰਹੇ ਹਨ। ਤੁਹਾਨੂੰ ਐਸੀ ਪੜ੍ਹਾਈ ਪੜ੍ਹਾਈ ਜਾ ਰਹੀ ਹੈ ਜਿਸ ਨਾਲ ਤੁਹਾਡੇ ਅੰਦਰ ਕੇਵਲ ਪੋਜ਼ੀਟਿਵ ਸੰਕਲਪ ਹੀ ਰਹਿਣ, ਕੋਈ ਵੀ ਮਿਲਾਵਟ ਨਾ ਹੋਵੇ, ਨਾ ਕੋਈ ਸਧਾਰਨ ਸੰਕਲਪ, ਨਾ ਕੋਈ ਵਿਅਰਥ ਸੰਕਲਪ। ਸਦਾ ਉਮੰਗ, ਉਤਸ਼ਾਹ, ਸਫਲਤਾ ਅਤੇ ਖੁਸ਼ੀ ਨਾਲ ਭਰੇ ਹੋਏ Behad ਦੇ ਕਲਿਆਣ ਲਈ ਸ਼ਕਤੀਸ਼ਾਲੀ ਸੰਕਲਪ। ਦੂਜੇ ਪਾਸੇ ਸਾਰੇ ਸੰਸਾਰ ਦੀਆਂ ਆਤਮਾਵਾਂ ਵਿਅਰਥ, ਨੈਗੇਟਿਵ ਅਤੇ ਸਧਾਰਨ ਸੰਕਲਪਾਂ ਨਾਲ ਭਰੀਆਂ ਹੋਈਆਂ ਹਨ, ਪਰ ਇਸ ਸਮੇਂ ਉਹ ਸਾਰੀਆਂ ਆਤਮਾਵਾਂ ਹਾਰ ਚੁੱਕੀਆਂ ਹਨ, ਥੱਕ ਚੁੱਕੀਆਂ ਹਨ, ਨਿਰਾਸ਼ ਹੋ ਚੁੱਕੀਆਂ ਹਨ। ਉਹਨਾਂ ਦੀ ਹਰ ਖੁਸ਼ੀ ਤੇ ਸਫਲਤਾ ਛਣ ਭੰਗੂਰ ਹੈ। ਉਹਨਾਂ ਦੇ ਅੰਦਰ ਹਰ ਵੇਲੇ ਡਰ ਸਮਾਇਆ ਹੋਇਆ ਹੈ। ਉਹਨਾਂ ਦੀਆਂ ਅਸੂਰੀ ਸ਼ਕਤੀਆਂ ਹੁਣ ਨਿਸ਼ਕਿਰਿਆ ਹੋ ਚੁੱਕੀਆਂ ਹਨ ਅਤੇ ਇੱਥੇ ਤੁਸੀਂ ਆਤਮਾਵਾਂ ਹਰ ਦਿਨ, ਹਰ ਰੋਜ਼ ਸ਼ਕਤੀਸ਼ਾਲੀ ਬਣ ਰਹੀਆਂ ਹੋ, ਕਿਉਂਕਿ ਤੁਹਾਡਾ ਆਪਣੇ ਉੱਤੇ ਅਟੈਂਸ਼ਨ ਹਰ ਪਲ ਦਾ ਹੈ ਅਤੇ ਤੁਸੀਂ ਬੱਚਿਆਂ ਨੇ ਆਪਣੇ ਇਸ ਪੰਜ ਤੱਤਾਂ ਦੇ ਸਰੀਰ ਵਿੱਚ ਵੀ ਅੰਦਰੂਨੀ ਤੌਰ ਤੇ ਕਾਫੀ ਬਦਲਾਵ ਕਰ ਲਿਆ ਹੈ। ਸਿਰਫ ਥੋੜ੍ਹੀ ਜਿਹੀ ਅਟੈਂਸ਼ਨ ਨਾਲ ਸਾਰਾ ਕੰਮ ਹੋ ਜਾਵੇਗਾ। ਅਰਥਾਤ ਤੁਹਾਡੀ ਈਸ਼ਵਰੀ ਤਾਕਤ ਦੁਨੀਆ ਦੀ ਅਸੂਰੀ ਤਾਕਤ ਉੱਤੇ ਜਿੱਤ ਹਾਸਲ ਕਰ ਲਵੇਗੀ ਅਤੇ ਉਹਨਾਂ ਨੂੰ ਤਮੋ ਪ੍ਰਧਾਨ ਤੋਂ ਸਤੋ ਪ੍ਰਧਾਨ ਬਣਾ ਦੇਵੇਗੀ। ਹੁਣ ਵੀ ਤੁਹਾਡੀਆਂ ਸ਼ਕਤੀਆਂ ਨੇ ਅਸੂਰੀ ਸ਼ਕਤੀਆਂ ਨੂੰ ਕਮਜ਼ੋਰ ਕਰ ਦਿੱਤਾ ਹੈ। ਸਿਰਫ ਤੁਹਾਡੇ ਸਾਰੇ ਬੱਚਿਆਂ ਦਾ ਇੱਕ ਸ਼ਕਤੀਸ਼ਾਲੀ ਸਥਿਰ ਸੰਕਲਪ, ਪਰਿਵਰਤਨ ਦਾ ਸੰਕਲਪ ਸਭ ਕੁਝ ਬਦਲ ਦੇਵੇਗਾ। ਇਸ ਲਈ ਬੱਚੇ, ਬਾਪ ਨੂੰ ਅਤੇ ਬਾਪ ਦੀਆਂ ਸਿੱਖਿਆਵਾਂ ਨੂੰ ਨਾਲ ਰੱਖਦੇ ਹੋਏ ਲਵ ਐਂਡ ਲਾਈਟ ਦਾ ਅਭਿਆਸ ਕਰਦੇ ਰਹੋ, ਅੱਗੇ ਵਧੋ। ਵਿਜੇ ਹੋਈ ਹੀ ਪਈ ਹੈ। ਲਵ ਐਂਡ ਲਾਈਟ ਦਾ ਅਭਿਆਸ, ਅਰਥਾਤ ਹੁਣ ਤੁਹਾਨੂੰ ਇਹ ਅਨੁਭਵ ਹੋਣਾ ਚਾਹੀਦਾ ਹੈ ਕਿ ਤੁਸੀਂ ਲਾਈਟ ਦੇ ਸਰੀਰ ਵਿੱਚ ਇੱਕ ਪੁਆਇੰਟ ਆਫ ਲਾਈਟ ਹੋ ਅਤੇ ਤੁਹਾਡੇ ਤੋਂ ਪ੍ਰੇਮ ਦੀ ਰੋਸ਼ਨੀ ਲਗਾਤਾਰ ਫੈਲ ਰਹੀ ਹੈ, ਜੋ ਸਾਰੀਆਂ ਆਤਮਾ ਦੇ ਨਾਲ ਨਾਲ ਪ੍ਰਕਿਰਤੀ ਦੇ ਪੰਜ ਤੱਤਾਂ ਨੂੰ ਵੀ ਪਹੁੰਚ ਰਹੀ ਹੈ। ਹੁਣ ਜਦੋਂ ਵੀ ਅੱਖਾਂ ਦੀ ਵਰਤੋਂ ਕਰੋ ਤਾਂ ਹਰ ਇੱਕ ਨੂੰ ਲਾਈਟ ਹੀ ਦੇਖੋ, ਉਹ ਵੀ ਬਹੁਤ ਹੀ ਪ੍ਰੇਮ ਦੇ ਨਾਲ। ਅੱਛਾ, Behad ਕੇ Behad ਕੀ ਪਰਮ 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 ਮਹਾਸ਼ਾਂਤੀ ਹੈ, ਮਹਾਸ਼ਾਂਤੀ ਹੈ, ਮਹਾਸ਼ਾਂਤੀ ਹੈ।